ਮਾਨ ਸਾਹਿਬ ਦੀ ਸਰਕਾਰ ਤੁਸੀਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੇਖ ਰਹੇ ਹੋ, ਇਹ ਜਿਵੇਂ ਖੱਖੜੀ ਖਿੱਲਰਦੀ ਹੁੰਦੀ ਹੈ ਨਾ, ਖੱਖੜੀ ਖਿੱਲਰਦੀ ਹੈ, ਉਵੇਂ ਖਿੱਲਰ ਜਾਣਗੇ ਇਹ। ਘਰ ਘਰ ਰੁਜ਼ਗਾਰ ਨਹੀਂ, ਇਹਨਾਂ ਨੇ ਲੁਟੇਰਾ ਪੈਦਾ ਕਰਤਾ, ਕਿਉਂਕਿ ਰੁਜ਼ਗਾਰ ਇਹਨਾਂ ਨੇ ਦਿੱਤਾ ਹੀ ਨਹੀਂਗਾ। ਜਿਹੜਾ ਸੀਗਾ ਰੁਜ਼ਗਾਰ ਉਹ ਖੋਹ ਲਿਆ। ਜੇ ਹੈਲੀਕਾਪਟਰ ਦੇ ਝੂਟਿਆਂ ਦਾ ਆਪਾਂ ਹਿਸਾਬ ਪੁੱਛ ਲਿਆ, ਚਲੋ ਜੀ ਪਰਚਾ ਕਟਾ ਦਿਓ ਮਾਨਿਕ ਗੋਇਲ ਤੇ, ਗੁਰੂ ਸਰੀਏ ਤੇ, ਉਹ ਤੁਹਾਡੇ ਧਾਲੀਵਾਲ ਤੇ, ਸਾਰਿਆਂ ਤੇ। ਰਹਿ ਗਈ ਅਕਾਲੀ ਦਲ ਦੀ ਗੱਲ। ਅਕਾਲੀ ਦਲ ਬਾਰੇ ਮੈਂ ਜੇ ਕੁਝ ਕਹੂੰਗਾ ਤਾਂ ਸ਼ਾਇਦ ਉਹ ਇੱਕ ਐ ਲੱਗੂਗਾ ਕਿ ਵਿਵਾਦਤ ਜਿਹੀ ਗੱਲ ਹੈ। ਇਹਦੇ ਨਾਲੋਂ ਜੇ
ਇਸ ਕਰਕੇ ਤਾਂ ਨਹੀਂ ਝੱਕ ਰਹੇ ਕਹਿਣਾ ਵੀ ਕਿਤੇ ਕੱਲ੍ਹ ਨੂੰ ਗੱਠ ਜੋੜ ਨਾ ਹੋ ਜੇ।
ਮੈਂ ਬੀਜੇਪੀ ਇਕੱਲੇ ਤੌਰ ਤੇ ਲੜੇਗੀ।
ਕਿੰਨੀਆਂ ਸੀਟਾਂ ਦਾ ਦਾਅਵਾ ਕਰਦੇ ਹੋ?
ਪੂਰਨ ਬਹੁਮਤ ਦੀ ਸਰਕਾਰ, ਪੂਰਨ ਬਹੁਮਤ।
ਪੂਰਨ ਬਹੁਮਤ।
ਮੈਂ ਤਾਂ ਚਲੋ ਵਿਰੋਧੀ ਪਾਰਟੀ ਦਾ, ਇਹਨਾਂ ਦਾ ਕੁੰਵਰ ਵਿਜੇ ਪ੍ਰਤਾਪ ਇੱਕ ਐਮਐਲਏ, ਉਹ ਜਿੰਨਾ ਉਹ ਸਾਡੇ ਨਾਲੋਂ ਵੱਧ ਦੱਸਦਾ ਕਿ ਭਾਈ ਇਹ ਝੂਠੀ ਸਰਕਾਰ ਹੈ, ਇਹਨੇ ਪੰਜਾਬ ਦੇ ਲੋਕਾਂ ਨੂੰ ਵਰਗਲਾ ਲਿਆ, ਇਹਨੇ ਡੋਬਤਾ ਪੰਜਾਬ। ਉਹ ਤਾਂ ਇਹਨਾਂ ਦਾ ਆਪਦਾ ਹੀ ਸੀਗਾ।
ਸਰਕਾਰ ਕਹਿੰਦੀ ਅਸੀਂ ਵੀ ਚਲਾਇਆ ਯੁੱਧ ਨਸ਼ਿਆਂ ਵਿਰੁੱਧ।
ਕਿੱਥੇ ਤੁਹਾਨੂੰ ਦੱਸੋ ਕਿੰਨਾ ਨਸ਼ਾ ਚਾਹੀਦਾ ਜੀ? ਕੋਈ ਗਿਆਰਾਂ ਸਾਲ ਦੀ ਕੁੜੀ ਨਸ਼ਾ ਕਰਦੀ ਹੈ, ਕੋਈ ਵੀਹ ਸਾਲ ਦੀ ਕੁੜੀ ਨਸ਼ਾ ਕਰਦੀ ਹੈ, ਇਹ ਨਸ਼ਾ ਵਿਰੁੱਧ ਹੈ।
ਮਨਪ੍ਰੀਤ ਬਾਦਲ ਸਿੰਘ ਸਾਹਿਬ ਖੜੇ ਇੱਥੇ ਹੁਣ, ਤੇ ਉਹ ਕਹਿੰਦੇ ਵੀ ਜਦੋਂ ਵੀ ਹੁੰਦਾ ਸੀ ਖਜ਼ਾਨਾ ਮੰਤਰੀ ਸੀ, ਇਹ ਕਹਿੰਦੇ ਪੀਪਾ ਖਾਲੀ ਆ, ਪੀਪਾ ਖਾਲੀ।
ਸਿਰਫ ਇਹ ਇਹ ਕਹਿੰਦੇ ਸੀ ਅਸੀਂ ਰੇਤਾਂ ਦੇ ਖੱਡਾਂ ਦੇ ਵਿੱਚੋਂ ਇੰਨਾ ਰੁਪਈਆ ਲਿਆਵਾਂਗੇ, ਇਹ ਕਹਿੰਦੇ ਸੀ ਅਸੀਂ ਦਾਰੂ ਤੋਂ ਇੰਨਾ ਰੁਪਈਆ ਲਿਆਵਾਂਗੇ, ਇਹ ਕਹਿੰਦੇ ਸੀ ਅਸੀਂ ਫਲਾਨੇ ਤੋਂ ਇੰਨੇ ਰੁਪਈਆ ਲਿਆਵਾਂਗੇ। ਉਹ ਕਿੱਧਰ ਗਏ? ਦਿੱਲੀ ਦੇ ਲਾਲਾ ਜੀ ਦੇ ਅੱਗੇ ਆਪਦਾ ਸੀਸ ਨਿਭਾਉਣ ਵਾਲੀ ਸਰਕਾਰ ਹੈ ਕਿ ਅਸੀਂ ਲਾਲਾ ਜੀ ਨੂੰ ਖੁਸ਼ ਕਰ ਦਈਏ, ਪੰਜਾਬ ਰੁੜਦਾ ਤਾਂ ਰੁੜੀ ਜਾਵੇ। ਪੂਰੇ ਹਿੰਦੁਸਤਾਨ ਦੇ ਵਿੱਚ ਇੱਕੋ ਇੱਕ ਮਾਡਲ ਮਸ਼ਹੂਰ ਹੈ, ਉਹ ਹੈ ਯੋਗੀ ਮਾਡਲ। ਹੁਣ ਸਾਡੀ ਮਾਂ ਭੈਣ ਰਾਤ ਨੂੰ ਬਾਰਾਂ ਵਜੇ, ਇੱਕ ਵਜੇ, ਦੋ ਵਜੇ ਸੁਨਸਾਨ ਸੜਕ ਤੇ ਵੀ ਜਾਂਦੀ ਹੈ, ਉਹਨੂੰ ਡਰ ਨਹੀਂ ਸਤਾਉਂਦਾ। ਉਹਨੂੰ ਪਤਾ ਜੇਕਰ ਕਿਸੇ ਗੰਦੀ ਔਲਾਦ ਨੇ ਮੇਰੇ ਵੱਲ ਅੱਖ ਵੀ ਚੱਕ ਲਈ ਤਾਂ ਅਗਲੇ ਚੌਂਕ ਦੇ ਵਿੱਚ ਯਮਰਾਜ ਉਹਦੀ ਟਿਕਟ ਕੱਟਣ ਲਈ ਤਿਆਰ ਖੜਾ ਹੈ।
ਮੁਕਤਸਰ ਸਾਹਿਬ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਾਘੀ ਦਾ ਮੇਲਾ, ਜੋ ਕਿ ਪੂਰੀ ਉਸ ਕਮਿਊਨਿਟੀ ਦੇ ਵਿੱਚ ਮਸ਼ਹੂਰ ਹੈ, ਪੰਜਾਬ ਦੇ ਵਿੱਚ ਮਸ਼ਹੂਰ ਹੈ, ਜਿੱਥੇ ਕਿ ਮਾਘੀ ਨੂੰ ਜ਼ੋਰ ਸ਼ੋਰ ਦੇ ਨਾਲ ਮਨਾਇਆ ਜਾਂਦਾ ਹੈ ਤੇ ਲੋਕ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲੈਂਦੇ ਆ। ਇਸ ਦਾ ਇਤਿਹਾਸਕ ਪਿਛੋਕੜ ਵੀ ਹੈ ਤੇ ਸਮਾਜਿਕ ਪਿਛੋਕੜ ਵੀ ਹੈ। ਸੋ ਸਾਡੇ ਨਾਲ ਇਸ ਸਮੇਂ ਬੀਜੇਪੀ ਦੇ ਜਿਹੜੇ ਨੁਮਾਇੰਦੇ ਆ ਤੇ ਪੰਡਾਲ ਪਿੱਛੇ ਜਿਹੜਾ ਭਰਿਆ ਹੋਇਆ ਬੀਜੇਪੀ ਦਾ ਕਾਨਫਰੰਸ ਚੱਲ ਰਹੀ ਹੈ। ਇਸ ਮੌਕੇ ਤੇ ਸਿਆਸੀ ਕਾਨਫਰੰਸਾਂ ਸਾਰੀਆਂ ਪਾਰਟੀਆਂ ਕਰਦੀਆਂ। ਸੋ ਸਾਡੇ ਨਾਲ ਅਨੁਰਾਗ ਸ਼ਰਮਾ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਬੀਜੇਪੀ ਦੀ ਕਾਨਫਰੰਸ ਹੋ ਰਹੀ ਹੈ, ਮਾਘੀ ਦਾ ਮੇਲਾ, ਪਹਿਲਾਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਪੰਜਾਬ ਲੋਕ ਟੀਵੀ ਦਾ ਇੱਥੇ ਪਹੁੰਚਣ ਤੇ ਜੀ ਆਇਆਂ। ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਆਪਣੇ ਇਕੱਲਿਆਂ ਤੌਰ ਤੇ ਮੇਲਾ ਮਾਘੀ ਦੀ ਸਿਆਸੀ ਕਾਨਫਰੰਸ ਕਰ ਰਹੀ ਹੈ ਔਰ ਬਾਕੀ ਸਾਰੀਆਂ ਪਾਰਟੀਆਂ, ਜਿਸ ਵਿੱਚ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਨੂੰ ਡਰ ਸਤਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਦੀ ਜੋ ਇਸ ਰੈਲੀ ਦੀ ਕਾਮਯਾਬੀ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਮੁੱਢ ਬੰਨ੍ਹ ਦੇਣਾ।
ਬਹੁਤ ਸਾਰੇ ਲੋਕ ਤਾਂ ਕਿਆਸ ਲਾਈਆਂ ਰਾਈਆਂ ਲਾਈ ਜਾਂਦੇ ਆ ਕਿ ਆ ਮੁੜ ਕੇ ਅਕਾਲੀ ਦਲ ਦਾ ਗੱਠਜੋੜ ਹੋਊਗਾ ਬੀਜੇਪੀ ਦੇ ਨਾਲ, ਅਜਿਹੀਆਂ ਚੀਜ਼ਾਂ ਚੱਲੀ ਜਾਂਦੀਆਂ ਜੀ।
ਇਹ ਸਿਰਫ ਪੱਤਰਕਾਰ ਭਰਾ ਸਾਡੇ ਆਪਦੇ ਸੋਰਸ ਤੇ, ਉਹਨਾਂ ਦੇ ਸੋਰਸ ਪਤਾ ਨਹੀਂ ਕਿਹੜੇ ਨੇ ਜਿਹੜੇ ਇਹ ਜਾਣਕਾਰੀ ਲੈ ਆਉਂਦੇ ਨੇ ਕਿ ਗੱਠਜੋੜ ਹੋ ਜਾਊਗਾ, ਪਰ ਕੇਂਦਰੀ ਲੀਡਰਸ਼ਿਪ ਨੇ ਔਰ ਬਾਕੀ ਸਾਰੀ ਸੂਬਾ ਲੀਡਰਸ਼ਿਪ ਨੇ ਸਾਫ਼ ਤੌਰ ਤੇ ਕਹਿਤਾ ਕਿ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਇਕੱਲੇ ਇਕੱਲੇ ਚੋਣ ਲੜਨ ਦੀ ਪੂਰੀ ਤਿਆਰੀ ਕਰ ਰਹੀ ਹੈ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਪੂਰਨ ਬਹੁਮਤ ਨਾਲ ਆਪਦੀ ਸਰਕਾਰ ਬਣਾਵੇਗੀ।
ਹੁਣ ਗੱਠਜੋੜ ਦੀ ਕੋਈ ਉਮੀਦ ਨਹੀਂ ਮਤਲਬ?
ਫਿਲਹਾਲ ਜੋ ਸਾਡੀ ਥੱਲੜੀ, ਕਿਉਂਕਿ ਭਾਰਤੀ ਜਨਤਾ ਪਾਰਟੀ ਹੈ ਉਹ ਗਰਾਊਂਡ ਲੈਵਲ ਤੋਂ ਵਰਕਰ ਦੀ ਸਲਾਹ ਨਾਲ ਕੰਮ ਕਰਦੀ ਹੈ। ਜੇਕਰ ਕੋਈ ਬਿੱਲ ਲੈ ਕੇ ਆਉਣਾ, ਕੋਈ ਗੱਠਜੋੜ ਕਰਨਾ, ਉਹ ਥੱਲੇ ਜਿਹੜਾ ਪੰਕਤੀ ਦੇ ਵਿੱਚ ਖੜਾ ਆਖਰੀ ਵਰਕਰ ਹੈ ਉਹਦੇ ਤੋਂ ਵੀ ਪੁੱਛਿਆ ਜਾਂਦਾ ਹੈ। ਜਿਹੜਾ ਪੰਕਤੀ ਦੇ ਵਿੱਚ ਖੜਾ ਇਸ ਵੇਲੇ ਆਖਰੀ ਵਰਕਰ ਹੈ, ਉਹਦੀ ਇੱਕੋ ਇੱਕ ਇੱਛਾ ਹੈ ਕਿ ਭਾਰਤੀ ਜਨਤਾ ਪਾਰਟੀ ਬਿਨਾਂ ਗੱਠਜੋੜ ਤੋਂ ਵਿਧਾਨ ਸਭਾ ਚੋਣਾਂ ਲੜੇ। ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਲੜੀਆਂ, ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੀ ਵਿਧਾਨ ਸਭਾ ਚੋਣਾਂ ਲੜੀਆਂ, ਫਿਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਲੜੀਆਂ। ਤੁਸੀਂ ਵੇਖੋਗੇ ਕਿ ਜਦੋਂ ਗੱਠਜੋੜ ਟੁੱਟਿਆ ਦੋ ਹਜ਼ਾਰ ਵੀਹ ਕਿਸਾਨੀ ਅੰਦੋਲਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਵੋਟ ਪ੍ਰਤੀਸ਼ਤ ਦਿਨੋਂ ਦਿਨ ਵਧੀ ਹੈ, ਕਿਤੇ ਘਟੀ ਨਹੀਂ ਹੈ। ਇਹਨੂੰ ਪਹਿਲਾਂ ਸਿਰਫ ਸ਼ਹਿਰਾਂ ਦੀ ਪਾਰਟੀ, ਬ੍ਰਾਹਮਣ ਮਹਾਜਨਾਂ ਦੀ ਪਾਰਟੀ ਕਿਹਾ ਜਾਂਦਾ ਸੀ। ਅੱਜ ਦਾ ਇਕੱਠ ਇਹ ਸਾਬਤ ਕਰ ਰਿਹਾ ਕਿ ਬ੍ਰਾਹਮਣ ਬਾਣੀਆਂ ਦੀ ਪਾਰਟੀ ਨਹੀਂ ਹੈ, ਇਹ ਮਜ਼ਦੂਰਾਂ ਦੀ ਪਾਰਟੀ ਹੈ, ਇਹ ਕਿਸਾਨਾਂ ਦੀ ਪਾਰਟੀ ਹੈ, ਇਹ ਵਪਾਰੀਆਂ ਦੀ ਪਾਰਟੀ ਹੈ। ਔਰ ਇਹ ਸਾਰੇ ਸਾਡੇ ਗੱਠਜੋੜ ਨੇ, ਵਪਾਰੀ, ਕਿਸਾਨ, ਮਜ਼ਦੂਰਾਂ ਦੇ ਗੱਠਜੋੜ ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬਣਾਉਣੀ ਹੀ ਬਣਾਉਣੀ ਹੈ।
ਤੇ ਹੁਣ ਜਿਹੜੇ ਇਕੱਠ ਹੋ ਰਹੇ ਆ, ਭਾਰਤੀ ਜਨਤਾ ਪਾਰਟੀ ਇੱਥੇ ਵੀ ਆਈ, ਮਾਘੀ ਦੇ ਵਿੱਚ ਵੀ, ਮੁਕਤਸਰ ਸਾਹਿਬ ਵੀ ਆਈ, ਪੰਜਾਬ ਬਚਾਓ ਬੀਜੇਪੀ ਲਿਆਓ ਦਾ ਜਿਹੜਾ ਨਾਰਾ ਦਿੱਤਾ ਹੈ, ਉਹਦਾ ਮਤਲਬ ਕੀ ਆ, ਉਹਦੇ ਮਾਇਨੇ ਕੀ ਆ? ਪੰਜਾਬ ਨੂੰ ਕਿਸ ਤਰ੍ਹਾਂ ਬਚਾਉਣਾ ਚਾਹੁੰਦੇ ਹੋ, ਕਿਹਦੇ ਕੋਲੋਂ ਬਚਾਉਣਾ ਚਾਹੁੰਦੇ ਹੋ?
ਤੁਸੀਂ ਵੇਖੋਗੇ ਕਿ ਪਿਛਲੇ ਜਦੋਂ ਦੀ ਮਾਨ ਸਰਕਾਰ ਆਈ ਹੈ, ਉਸ ਤੋਂ ਜਿਹੜੇ ਗੈਂਗਸਟਰ ਹੈ ਉਹ ਫਰੌਤੀ ਮੰਗਦੇ ਆ ਕਿ ਸਾਨੂੰ ਪੰਜ ਕਰੋੜ ਦੇ ਦਿਓ ਨਹੀਂ ਤਾਂ ਗੋਲੀ। ਤੁਸੀਂ ਵੇਖੋਗੇ ਵੱਡੇ ਵੱਡੇ ਜਿਹੜੇ ਵਪਾਰੀ ਹੈ ਉਹ ਡਰੇ ਹੋਏ ਨੇ, ਵੱਡੇ ਵੱਡੇ ਸਿੰਗਰ ਡਰੇ ਹੋਏ ਨੇ। ਇੱਥੋਂ ਤੱਕ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਸਾਡੇ ਜਿਹੜਾ ਉਹਨੂੰ ਕਹਿੰਦੇ ਆਪਾਂ ਲਾਟਰੀ ਵਿਜੇਤਾ, ਉਹਨੇ ਸਿਰਫ ਇਸ ਗੱਲ ਤੋਂ ਸ਼ੋਅ ਨਹੀਂ ਕੀਤਾ ਕਿ ਲਾਟਰੀ ਮੈਨੂੰ ਮਿਲ ਗਈ ਕਿ ਮੈਨੂੰ ਗੈਂਗਸਟਰਾਂ ਤੋਂ ਫੋਨ ਆ ਜਾਏਗਾ। ਗੈਂਗਸਟਰਾਂ ਤੋਂ ਬਚਾਉਣ ਲਈ ਪੂਰੇ ਹਿੰਦੁਸਤਾਨ ਦੇ ਵਿੱਚ ਇੱਕੋ ਇੱਕ ਮਾਡਲ ਮਸ਼ਹੂਰ ਹੈ, ਉਹ ਹੈ ਯੋਗੀ ਮਾਡਲ, ਜਿੱਥੇ ਕਹਿੰਦੇ ਸੀਗੇ ਰਾਤ ਨੂੰ ਬੰਦਾ ਪੈਦਲ ਜਾਊਗਾ ਤਾਂ ਉਹ ਵਾਪਸ ਘਰੇ ਨਹੀਂ ਆਊਗਾ। ਯੂਪੀ ਦੇ ਵਿੱਚ ਇਹ ਹਾਲਾਤ ਸੀ। ਹੁਣ ਸਾਡੀ ਮਾਂ ਭੈਣ ਰਾਤ ਨੂੰ ਬਾਰਾਂ ਵਜੇ, ਇੱਕ ਵਜੇ, ਦੋ ਵਜੇ ਸੁੰਨਸਾਨ ਸੜਕ ਤੇ ਵੀ ਜਾਂਦੀ ਹੈ, ਉਹਨੂੰ ਡਰ ਨਹੀਂ ਸਤਾਉਂਦਾ। ਉਹਨੂੰ ਪਤਾ ਜੇਕਰ ਕਿਸੇ ਗੰਦੀ ਔਲਾਦ ਨੇ ਮੇਰੇ ਵੱਲ ਅੱਖ ਵੀ ਚੱਕ ਲਈ ਤਾਂ ਅਗਲੇ ਚੌਂਕ ਦੇ ਵਿੱਚ ਯਮਰਾਜ ਉਹਦੀ ਟਿਕਟ ਕੱਟਣ ਲਈ ਤਿਆਰ ਖੜਾ ਹੈ।
ਇਹੀ ਤਾਂ ਮਾਨ ਸਰਕਾਰ ਕਹਿੰਦੀ ਹੈ ਵੀ ਸਾਡੇ ਵੀ ਲਾਅ ਐਂਡ ਆਰਡਰ ਬਿਲਕੁਲ ਵਧੀਆ ਤੇ ਅਸੀਂ ਚੰਗੇ ਪ੍ਰਬੰਧ ਕਰੇ ਹੋਏ ਆ, ਤੇ ਉਹ ਪੁਰਾਣੀਆਂ ਸਰਕਾਰਾਂ ਸੀ, ਉਹ ਸੱਤਰ ਸਾਲਾਂ ਦਾ ਜਿਹੜਾ ਰਾਜ ਸੀਗਾ ਜਿਹਦੇ ਵਿੱਚ ਇਦਾਂ ਹੋਇਆ, ਸਾਡੇ ਤਾਂ ਬਿਲਕੁਲ ਸਹੀ ਕੰਮ ਚੱਲ ਰਿਹਾ।
ਤੁਸੀਂ ਦਿਲ ਤੇ ਹੱਥ ਰੱਖ ਕੇ ਕਹਿ ਦਿਓ, ਤੁਹਾਨੂੰ law and law and order ਲੱਗਦਾ?
ਜਿਹੜਾ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ, ਉਹਦੀ ਦਿਨ ਦਿਹਾੜੇ ਹੱਤਿਆ ਹੋ ਗਈ। ਉਸ ਤੋਂ ਬਾਅਦ ਉਹ ਜਿਹੜਾ ਆਪਣਾ ਬਲਾਚੌਰੀਆ, ਰਾਣਾ ਬਲਾਚੌਰੀਆ ਦੀ ਕਬੱਡੀ ਕੱਪ ਦੇ ਵਿੱਚ ਲਗਭਗ ਵੀਹ ਹਜ਼ਾਰ ਦੀ ਸੰਖਿਆ ਦੇ ਵਿੱਚ ਆ ਕੇ ਗੋਲੀ ਮਾਰ ਗਈ। ਉਸ ਤੋਂ ਬਾਅਦ ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆ, ਇੱਕ ਹੋਰ ਕਬੱਡੀ ਖਿਡਾਰੀ ਜਿਹਦੀ ਮੌਤ ਹੋ ਗਈ। ਇਹ ਤੁਹਾਨੂੰ ਲੱਗਦਾ ਕਿ ਲਾਅ ਐਂਡ ਆਰਡਰ? ਇਹ ਸਿਰਫ ਤੇ ਸਿਰਫ ਮਸ਼ਹੂਰੀਆਂ ਦੀ ਸਰਕਾਰ ਹੈ, ਇਸ਼ਤਿਹਾਰਾਂ ਦੀ ਸਰਕਾਰ ਹੈ ਔਰ ਉਸ ਤੋਂ ਵੱਧ ਇੱਕ ਦਿੱਲੀ ਦੇ ਲਾਲਾ ਜੀ ਦੇ ਅੱਗੇ ਆਪਦਾ ਸੀਸ ਨਿਭਾਉਣ ਵਾਲੀ ਸਰਕਾਰ ਹੈ ਕਿ ਅਸੀਂ ਲਾਲਾ ਜੀ ਨੂੰ ਖੁਸ਼ ਕਰ ਦਈਏ, ਪੰਜਾਬ ਰੁੜਦਾ ਤਾਂ ਰੁੜੀ ਜਾਵੇ।
ਤੁਸੀਂ ਤੁਸੀਂ ਵੀ ਲਾਲਾ ਜੀ ਕਹਿ ਕੇ ਸੰਬੋਧਿਤ ਕਰ ਰਹੇ ਹੋ ਉਹਨਾਂ ਨੂੰ। ਉਹ ਕਹਿਣਗੇ ਵੀ ਅਸੀਂ ਦਿੱਲੀ ਦਾ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਆ। ਭਗਵੰਤ ਮਾਨ ਸਾਹਿਬ ਵੀ ਕਹਿੰਦੇ ਵੀ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ, ਬੋਲਬਾਣੀ ਬੜੀ ਮਾੜੀ ਹੈ ਬਾਈ।
ਲਾਲਾ ਜੀ ਸ਼ਬਦ ਕੋਈ ਗਲਤ ਹੈ? ਪਹਿਲਾਂ ਮੈਨੂੰ ਤੁਸੀਂ ਦੱਸੋ, ਜੇ ਮੈਂ ਸ਼ਰਮਾ ਹੈ, ਮੈਨੂੰ ਕੋਈ ਸ਼ਰਮਾ ਜੀ ਕਹੂਗਾ ਤਾਂ ਕੀ ਗਲਤ ਕਹਿਤਾ? ਤੁਸੀਂ ਸਰਦਾਰ ਹੋ, ਤੁਹਾਨੂੰ ਸਰਦਾਰ ਜੀ ਕਹਿਤਾ, ਕੀ ਗਲਤ ਕਹਿਤਾ? ਅਸੀਂ ਲਾਲਾ ਜੀ ਨੂੰ ਲਾਲਾ ਜੀ ਕਵਾਂਗੇ, ਜਿਨ੍ਹਾਂ ਦੇ ਅੱਗੇ ਨਾ ਝੁਕੋ ਉੱਥੇ।
ਚਲੋ, ਉਹਨਾਂ ਦੀ ਇਮਾਨਦਾਰੀ ਨੂੰ ਮੰਨਦੇ ਹੋ ਤੁਸੀਂ? ਫਿਰ ਉਹ ਦਾਅਵਾ ਕਰਦੀ ਆ ਮੌਜੂਦਾ ਸਰਕਾਰ ਵੀ, ਆਮ ਆਦਮੀ ਪਾਰਟੀ ਵੀ, ਵੀ ਅਸੀਂ ਤਾਂ ਬੜੇ ਇਮਾਨਦਾਰ ਆ, ਆਮ ਲੋਕ ਆ, ਇਸ ਕਰਕੇ ਸਾਡੀ ਪਾਰਟੀ ਆਮ ਆਦਮੀ ਪਾਰਟੀ ਆ।
ਮੇਰੀ ਇੱਕ ਗੱਲ ਦਾ ਜਵਾਬ ਦੇ ਦਿਓ। ਜਦੋਂ ਮਾਨ ਸਾਹਿਬ ਨੇ ਇੱਕ ਛੋਟੇਪੁਰ ਸੀਗਾ, ਛੋਟੇਪੁਰ ਦਾ ਸਟਿੰਗ ਕੀਤਾ ਸੀਗਾ, ਕਹਿੰਦੇ ਸੀਗੇ ਕਿ ਸਾਡੇ ਕੋਲ ਸਟਿੰਗ ਹੈ, ਇਹਨੇ ਪੈਸੇ ਮੰਗੇ ਦੋ ਲੱਖ ਰੁਪਈਆ। ਉਹ ਸਟਿੰਗ ਉਹ ਸਟਿੰਗ ਹਜੇ ਤੱਕ ਜਨਤਕ ਹੋਇਆ? ਉਸ ਤੋਂ ਬਾਅਦ ਇਹਨਾਂ ਨੇ ਆਪਦਾ ਹੀ ਜਿਹੜਾ ਸਿਹਤ ਮੰਤਰੀ ਫੜਿਆ, ਉਹਦਾ ਚਲਾਨ ਤੱਕ ਨਹੀਂ ਪੇਸ਼ ਕਰ ਸਕੇ। ਚਲਾਨ ਕੀ ਹੁੰਦਾ? ਠੀਕ ਹੈ। ਉਸ ਤੋਂ ਬਾਅਦ ਜਿਹੜੇ ਇਹ ਵੱਡੇ ਵੱਡੇ ਦਾਅਵੇ ਕਰਦੀ ਹੈ, ਜਿਹੜੀ ਕੰਮ ਅੱਗੇ ਕੋਈ ਸੌ ਦੇ ਵਿੱਚ ਹੋ ਜਾਂਦਾ ਸੀਗਾ, ਉਹਦਾ ਰੇਟ ਇਹਨਾਂ ਨੇ ਦਸ ਹਜ਼ਾਰ ਕਰਤਾ। ਜੇ ਤੁਸੀਂ ਇਹਨੂੰ ਇਮਾਨਦਾਰੀ ਕਹਿੰਦੇ ਹੋ ਤਾਂ ਤੁਹਾਡਾ ਵੀ ਕੀ ਕਹਿਣਾ? ਨਕੰਮੀ ਲੋਟੂ ਸਰਕਾਰ ਹੈ, ਹਰ ਪੱਖ ਤੋਂ ਇਹ ਫੇਲ ਸਰਕਾਰ ਹੈ। ਤੁਸੀਂ ਮੈਨੂੰ ਐਂ ਦੱਸ ਦਿਓ, ਇਹਨਾਂ ਨੇ ਬੀਬੀਆਂ ਨਾਲ ਵਾਅਦਾ ਕੀਤਾ ਹਜ਼ਾਰ ਰੁਪਿਆ ਦੇਵਾਂਗੇ, ਉਹ ਅੱਜ ਚਾਰ ਸਾਲ ਪੂਰੇ ਹੋਣ ਵਾਲੇ ਹੋ ਗਏ, ਕਿਤੇ ਉਹ ਵਾਅਦਾ ਨਹੀਂ ਪੂਰਾ ਹੋਇਆ। ਇਹਨਾਂ ਨੂੰ ਪਤਾ ਲੱਗਿਆ ਕਿ ਸਰਕਾਰ ਹੱਥੋਂ ਜਾਂਦੀ ਲੱਗਦੀ ਹੈ, ਲੋਕ ਸਭਾ ਵੇਲੇ ਕੋਈ ਸਾਡੇ ਐਮਐਲਏ ਐਮਪੀ ਨਹੀਂ ਜਿੱਤਣੇ, ਫਿਰ ਇਹਨਾਂ ਨੇ ਹਜ਼ਾਰ ਤੋਂ ਵਧਾ ਕੇ ਗਿਆਰਾਂ ਸੌ ਕਰਤਾ। ਗਿਆਰਾਂ ਗਿਆਰਾਂ ਸੌ ਮਿਲਿਆ? ਕਿਸੇ ਨੂੰ ਨਹੀਂ ਮਿਲਿਆ। ਨਾਲ ਲੱਗਦੇ ਸੂਬੇ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨੇ ਲਾਡਲੀ ਬਹਿਨ ਯੋਜਨਾ ਦਾ ਐਲਾਨ ਕੀਤਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਅਗਲੇ ਮਹੀਨੇ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ। ਉਸੇ ਤਰ੍ਹਾਂ ਹੀ ਮੱਧ ਪ੍ਰਦੇਸ਼ ਦੇ ਵਿੱਚ ਸਾਡੇ ਸ਼ਿਵਰਾਜ ਬਾਬੂ ਜੀ ਨੇ ਐਲਾਨ ਕੀਤਾ, ਉਸੇ ਤਰ੍ਹਾਂ ਹੀ ਉਹਨਾਂ ਨੇ ਉੱਥੇ ਉਹਨਾਂ ਦੇ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ। ਉਸੇ ਤਰ੍ਹਾਂ ਹੀ ਫੜਨਵੀਸ ਸਾਡੀ ਮਹਾਰਾਸ਼ਟਰ ਦੀ ਸਰਕਾਰ ਦੇ ਵਿੱਚ ਵੀ ਉਹਨਾਂ ਦੇ ਪੈਸੇ ਖਾਤਿਆਂ ਦੇ ਵਿੱਚ, ਕਿਉਂਕਿ ਬੀਜੇਪੀ ਨੂੰ ਪਤਾ ਹੈ ਪੈਸਾ ਕਿੱਥੋਂ ਆਉਣਾ, ਕਿਵੇਂ ਲਾਉਣਾ। ਇਹਨਾਂ ਨੇ ਕੀ ਕੀਤਾ? ਸਿਰਫ ਝੂਠ ਮਾਰਿਆ। ਝੂਠ ਮਾਰ ਕੇ ਇਹਨਾਂ ਨੇ ਆਪਦੀ ਸਰਕਾਰ ਲਿਆਉਣ ਦਾ ਯਤਨ ਕੀਤਾ, ਸਰਕਾਰ ਲੈ ਆਂਦੀ ਹੈ, ਲੋਕਾਂ ਦੇ ਵਿੱਚ ਘੱਟਾ ਅੱਖਾਂ ਦੇ ਵਿੱਚ ਪਾਤਾ। ਉਸ ਤੋਂ ਬਾਅਦ ਇਹਨਾਂ ਤੋਂ ਇਲਾਵਾ ਪੰਜਾਬ ਦੇ ਰੋਡ ਮੈਪ ਲਈ ਕਿਵੇਂ ਕੰਮ ਕਰਨਾ, ਕੁਝ ਵੀ ਹੈ ਨਹੀਂਗਾ, ਕਿਉਂਕਿ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸਰਕਾਰ ਚਲਾਉਣੀ ਕਿਵੇਂ ਹੈ।
ਆ ਮਨਪ੍ਰੀਤ ਬਾਦਲ ਸਿੰਘ ਸਾਹਿਬ ਖੜੇ ਇੱਥੇ ਹੁਣ, ਤੇ ਉਹ ਕਹਿੰਦੇ ਵੀ ਜਦੋਂ ਵੀ ਹੁੰਦਾ ਸੀ ਖਜ਼ਾਨਾ ਮੰਤਰੀ ਸੀ, ਇਹ ਕਹਿੰਦੇ ਪੀਪਾ ਖਾਲੀ ਆ, ਪੀਪਾ ਖਾਲੀ। ਅਸੀਂ ਤਾਂ ਕਦੀ ਨਹੀਂ ਕਿਹਾ ਪੀਪਾ ਖਾਲੀ ਆ, ਸਾਡਾ ਤਾਂ ਭਰਿਆ ਪਿਆ।
ਨਾ, ਇਹ ਵੀ ਗਲਤ ਹੋ ਤੁਸੀਂ ਮੇਰੇ ਵੀਰ, ਮੇਰੇ ਵੀਰ ਤੁਸੀਂ ਇੱਥੇ ਵੀ ਗਲਤ ਹੋ।
ਨਹੀਂ, ਮੈਂ ਨਹੀਂ ਕਹਿ ਰਿਹਾ, ਮੈਂ ਤਾਂ ਉਹਨਾਂ ਤੋਂ ਪੁੱਛ।
ਹਰਪਾਲ ਚੀਮੇ ਨੇ ਦਸ ਵਾਰੀ ਕਹਿਤਾ ਕਿ ਜੋ ਵੱਡੇ ਬਾਦਲ ਸਾਹਿਬ ਕਹਿੰਦੇ ਸੀ ਉਹ ਸਹੀ ਹੈ, ਕਿਉਂਕਿ ਇਹਨਾਂ ਨੂੰ ਇੱਕ ਹੁੰਦਾ ਕਿ ਜਦੋਂ ਇਕੱਤੀ ਮਾਰਚ ਨੂੰ ਨਾ ਵਿਧਾਨ ਸਭਾ ਦੇ ਵਿੱਚ ਦੱਸਣਾ ਹੁੰਦਾ ਕਿ ਸਰਕਾਰ ਤੇ ਬੋਝ ਕਿੰਨਾ, ਆਮਦਨ ਕਿੰਨੀ ਹੈ। ਉਦੋਂ ਇਹ ਵਿਰੋਧੀ ਧਿਰ ਦੇ ਵਿੱਚ ਸੀਗੇ, ਇਹਨਾਂ ਦੇ ਅਠਾਰਾਂ ਐਮਐਲਏ ਸੀਗੇ, ਸਾਰਾ ਕੁਝ ਪਤਾ ਸੀਗਾ ਇਹਨਾਂ ਨੂੰ। ਸਿਰਫ ਇਹ ਇਹ ਕਹਿੰਦੇ ਸੀ ਅਸੀਂ ਰੇਤਾਂ ਦੇ ਖੱਡਾਂ ਦੇ ਵਿੱਚੋਂ ਇੰਨਾ ਰੁਪਈਆ ਲਿਆਵਾਂਗੇ, ਇਹ ਕਹਿੰਦੇ ਸੀ ਅਸੀਂ ਦਾਰੂ ਤੋਂ ਇੰਨਾ ਰੁਪਈਆ ਲਿਆਵਾਂਗੇ, ਇਹ ਕਹਿੰਦੇ ਸੀ ਅਸੀਂ ਫਲਾਨੇ ਤੋਂ ਇੰਨੇ ਰੁਪਈਆ ਲਿਆਵਾਂਗੇ। ਉਹ ਕਿੱਧਰ ਗਏ? ਉਹ ਸਿਰਫ ਗੱਲਾਂ ਨਾਲ ਇਹਨਾਂ ਨੇ, ਕਿਉਂਕਿ ਪੰਜਾਬ ਦੇ ਲੋਕ ਬਹੁਤ ਭੋਲੇ ਭਾਲੇ ਹੁੰਦੇ ਆ, ਇਹਨਾਂ ਨੂੰ ਪਿਆਰ ਨਾਲ ਕੋਈ ਵੀ ਪਲੂਸਲੇ ਵਰਗਲਾ ਸਕਦਾ। ਇਹ ਉਦੋਂ ਝੂਠੇ ਲਾਰਿਆਂ ਦੇ ਵਿੱਚ ਆ ਗਏ, ਕਿਉਂਕਿ ਹੁਣ ਇਹਨਾਂ ਨੂੰ ਪਤਾ ਲੱਗ ਗਿਆ, ਪੰਜਾਬੀਆਂ ਦੀਆਂ ਅੱਖਾਂ ਖੁੱਲ ਗਈਆਂ ਕਿ ਮਾਨ ਸਾਹਿਬ ਦੀ ਸਰਕਾਰ ਦੇ ਪੱਲੇ ਕੱਖ ਵੀ ਹੈ ਨਹੀਂਗਾ। ਤੁਹਾਨੂੰ ਮੈਂ ਲਿਖ ਕੇ ਦੇ ਸਕਦਾ, ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਇੰਨੇ ਕੁ ਅੱਛੇ ਦਿਨ ਆ ਜਾਣਗੇ ਕਿ ਲੋਕ, ਪੱਤਰਕਾਰ ਭਰਾ, ਜਿਹੜੇ ਵਿਰੋਧੀ ਧਿਰ ਦੇ ਲੋਕ ਇਹ ਸੋਚਣਗੇ ਕਿ ਪੰਜਾਬ ਦੀ ਹਵਾ ਇੱਕਦਮ ਇੰਨੀ ਕਿਵੇਂ ਬਦਲ ਗਈ।
ਅੱਛੇ ਦਿਨ ਪਾਰਟੀ ਦੇ ਆਉਗੇ ਕਿ ਪੰਜਾਬ ਦੇ ਆਉਗੇ?
ਤੁਸੀਂ ਮੈਨੂੰ ਐਂ ਦੱਸੋ, ਹਰਿਆਣੇ ਦੇ ਵਿੱਚ ਆਪਣੇ ਨਾਲੋਂ ਅੱਧਾ ਸੂਬਾ ਹੈ, ਤੁਸੀਂ ਉੱਥੇ ਜਾਓ ਸੜਕਾਂ ਦਾ ਜਾਲ ਵਿਛਿਆ ਪਿਆ, ਠੀਕ ਹੈ। ਰਾਜਸਥਾਨ ਜਾ ਵੜੋ, ਆਪਣੇ ਨਾਲੋਂ ਤਿੱਗਣਾ ਸੂਬਾ ਹੋਊਗਾ, ਤਿੱਗਣਾ ਚੌਗਣਾ, ਉੱਥੇ ਸੜਕਾਂ ਦਾ ਜਾਲ ਵਿਛਿਆ ਪਿਆ। ਉੱਥੇ ਸੋਚ ਵੀ ਨਹੀਂ ਸਕਦੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਕਿੰਨੇ ਮਕਾਨ ਬਣੇ ਹੋਣਗੇ, ਕੋਈ ਆਈਡੀਆ ਵੀ ਨਹੀਂ ਤੁਸੀਂ ਲਾ ਸਕਦੇ। ਉਸ ਤੋਂ ਬਾਅਦ ਸ਼ੌਚਾਲਿਆ ਕਿੰਨੇ ਬਣੇ ਹੋਣਗੇ। ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਮਾਈਆਂ ਭੈਣਾਂ ਨਸ਼ੇ ਤੋਂ ਦੁਖੀ ਹੋ ਕੇ ਆਪਦੇ ਮੁੰਡਿਆਂ ਦੇ ਗਲ ਘੁੱਟਣ ਲਈ ਮਜਬੂਰ ਸੀ, ਉਹਨਾਂ ਦਾ ਬਾਅਦ ਦੇ ਵਿੱਚ ਰੁਜ਼ਗਾਰ ਕਿਵੇਂ ਪੈਦਾ ਕੀਤਾ।
ਸਰਕਾਰ ਕਹਿੰਦੀ ਅਸੀਂ ਵੀ ਚਲਾਇਆ ਯੁੱਧ ਨਸ਼ਿਆਂ ਵਿਰੁੱਧ।
ਕਿੱਥੇ ਤੁਹਾਨੂੰ ਦੱਸੋ ਕਿੰਨਾ ਨਸ਼ਾ ਚਾਹੀਦਾ ਜੀ? ਘਰ ਘਰ ਪੂੜੀ ਪਹੁੰਚਣ ਦਾ ਪ੍ਰਬੰਧ ਹੋ ਗਿਆ। ਮੈਨੂੰ ਭਰੇ ਮਨ ਨਾਲ, ਦੁਖੀ ਮਨ ਨਾਲ ਕਹਿਣਾ ਪੈਂਦਾ, ਪਹਿਲਾਂ ਇਕੱਲੇ ਨੌਜਵਾਨ ਮੁੰਡੇ ਨਸ਼ੇ ਕਰਦੇ ਹੁੰਦੇ ਸੀਗੇ, ਇਹ ਵੀ ਕੋਈ ਸ਼ੋਭਦਾ ਨਹੀਂ ਸੀ, ਪਰ ਹੁਣ ਤੁਹਾਡੇ ਚੈਨਲ ਤੇ ਵੱਖ-ਵੱਖ YouTube ਅਦਾਰਿਆਂ ਨੇ, ਵੱਖ-ਵੱਖ ਟੀਵੀ ਦੇ ਅਦਾਰਿਆਂ ਨੇ ਉਹ ਵਿਖਾਈਆਂ, ਕੋਈ ਗਿਆਰਾਂ ਸਾਲ ਦੀ ਕੁੜੀ ਨਸ਼ਾ ਕਰਦੀ ਹੈ, ਕੋਈ ਵੀਹ ਸਾਲ ਦੀ ਕੁੜੀ ਨਸ਼ਾ ਕਰਦੀ ਹੈ। ਇਹ ਨਸ਼ਾ ਵਿਰੁੱਧ ਇਹਨਾਂ ਨੇ ਘਰ ਘਰ ਪੈਕਿੰਗ ਪਹੁੰਚਾਉਣ ਦਾ ਪ੍ਰਬੰਧ ਕਰਤਾ। ਇਹ ਨਸ਼ਾ,
ਉਹ ਕਹਿੰਦੇ ਜੀ ਘਰ ਘਰ ਰੁਜ਼ਗਾਰ ਦਿੱਤਾ ਸੀ, ਕਈ ਹਜ਼ਾਰ ਨੌਕਰੀਆਂ ਦੇ ਦਿੱਤੀਆਂ ਜੀ।
ਹਾਂ, ਜੇ ਮੰਨ ਲਓ ਨਸ਼ਾ ਕੋਈ ਸਪਲਾਈ ਕਰਦਾ ਉਹ ਭਾਵੇਂ ਰੁਜ਼ਗਾਰ ਹੋਊਗਾ, ਕਿੱਥੇ ਹੈ ਨੌਕਰੀਆਂ? ਇਹ ਕਹਿੰਦੇ ਸੀ ਅਸੀਂ ਸੋਲਾਂ ਮੈਡੀਕਲ ਕਾਲਜ ਖੋਲ੍ਹਤੇ। ਆ ਲੋ, ਆ ਪਰਲੇ ਪਾਸੇ ਕੋਟਕਪੂਰਾ ਰੋਡ ਤੇ ਅੱਜ ਮਾਨ ਸਾਹਿਬ ਹੋਣਗੇ, ਜੇ ਤੁਹਾਨੂੰ ਇਜਾਜ਼ਤ ਹੋਵੇ ਅੰਦਰ ਜਾਣ ਦੀ, ਕਿਉਂਕਿ ਇਹ ਜਿਹੜੀ ਸਰਕਾਰ ਹੈ ਨਾ, ਇਹ ਪੱਤਰਕਾਰਾਂ ਤੋਂ ਤਾਂ ਕੰਬਦੀ ਹੈ, ਡਰਦੀ ਹੈ। ਜੇ ਤੁਹਾਨੂੰ ਇਜਾਜ਼ਤ ਇਹ ਦੇ ਦੇਣ ਤਾਂ ਉਹ ਸੋਲਾਂ ਕਾਲਜਾਂ ਦੀ ਲਿਸਟ ਤਾਂ ਵੇਖ ਲਓ, ਜੇ ਤੁਹਾਨੂੰ ਇੱਕ ਵੀ ਕਾਲਜ ਦਾ ਨਾਮ ਦੱਸ ਦੇਣ। ਸਿਰਫ ਇਹ ਕੀ ਕਰਦੇ ਆ, ਬੋਰਡ ਹੈ ਨਾ ਜਿਵੇਂ, ਇਹਦੇ ਤੇ ਰੰਗ ਫੇਰਿਆ, ਰੰਗ ਫੇਰ ਕੇ ਬਿਲਡਿੰਗ ਵੀ ਉਹ, ਸਾਰਾ ਕੁਝ ਵੀ ਉਹ ਹੀ ਹੁੰਦਾ, ਕਹਿ ਦੇਣਗੇ ਅਸੀਂ ਆਹ ਕਰਤਾ। ਕੀ ਕੀਤਾ ਪਤਾ ਤਾਂ ਲੱਗੇ ਨਾ, ਤੋਂ ਪੁੱਛੋ ਸਹੀ ਤੁਸੀਂ, ਇੱਕ ਵੀ ਚੀਜ਼ ਦੱਸ ਦੇਣ ਅਸੀਂ ਆਹ ਨਵੀਂ ਲੈ ਆਏ ਆ, ਆਹ ਸਕੀਮ ਨਵੀਂ ਕਰਤੀ ਆ, ਆਹ ਸੜਕ ਬਣਾਤੀ ਆ, ਆਹ ਕਾਲਜ ਖੋਲਤਾ, ਆਹ ਸਕੂਲ ਖੋਲਤਾ। ਮੈਂ ਤਾਂ ਚਲੋ ਵਿਰੋਧੀ ਪਾਰਟੀ ਦਾ, ਸਪੋਕਸਪਰਸਨ ਦੀ ਜ਼ਿੰਮੇਵਾਰੀ ਹੁੰਦੀ ਹੈ ਪਾਰਟੀ ਵਿਰੁੱਧ ਬੋਲਣ ਦੀ, ਹਨਾ, ਆਪੋਜੀਸ਼ਨ। ਇਹਨਾਂ ਦਾ ਕੁੰਵਰ ਵਿਜੇ ਪ੍ਰਤਾਪ ਇੱਕ ਐਮਐਲਏ, ਉਹ ਜਿੰਨਾ ਉਹ ਸਾਡੇ ਨਾਲੋਂ ਵੱਧ ਦੱਸਦਾ ਕਿ ਭਾਈ ਇਹ ਝੂਠੀ ਸਰਕਾਰ ਹੈ, ਇਹਨੇ ਪੰਜਾਬ ਦੇ ਲੋਕਾਂ ਨੂੰ ਵਰਗਲਾ ਲਿਆ, ਇਹਨੇ ਡੋਬਤਾ ਪੰਜਾਬ। ਉਹ ਤਾਂ ਇਹਨਾਂ ਦਾ ਆਪਦਾ ਹੀ ਸੀਗਾ, ਖਹਿਰਾ ਇਹਦੇ ਵਿੱਚੋਂ ਗਿਆ, ਉਹ ਵੀ ਇਹਨਾਂ ਦਾ ਆਪਦਾ ਸੀ, ਉਹ ਵੀ ਦੱਸਦਾ। ਤੁਸੀਂ ਐ ਦੱਸੋ ਕਿਹੜਾ ਬੰਦਾ ਪੰਜਾਬ ਦਾ ਜਿਹੜਾ ਇਸ ਵੇਲੇ ਆਪਦੇ ਆਪ ਨੂੰ ਮਹਿਫੂਜ਼ ਸਮਝਦਾ ਹੋਊਗਾ ਕਿ ਭਾਈ ਸਰਕਾਰ ਹੈ, ਅਸੀਂ ਰਾਤ ਨੂੰ ਚੱਲ ਸਕਦੇ। ਤੁਸੀਂ ਰੋਪੜ ਤੋਂ ਚੱਲ ਕੇ ਆਏ ਹੋ, ਤੁਸੀਂ ਐ ਕਰੋ, ਤੁਸੀਂ ਰਾਤ ਨੂੰ ਇੱਥੋਂ ਦਸ ਵਜੇ ਜਾ ਵੜਿਓ, ਜੇ ਤੁਹਾਨੂੰ ਦਸ ਲਟੇਰੇ ਨਾ ਪੈਣ ਮੈਂ ਤੁਹਾਡੀ ਲੱਤ ਹੇਠੋਂ ਟੱਪ ਜੂੰਗਾ। ਇਹ ਜਿਹਾ ਹਾਲ ਇਹਨਾਂ ਨੇ ਕਰਤਾ। ਘਰ ਘਰ ਰੁਜ਼ਗਾਰ ਨਹੀਂ, ਇਹਨਾਂ ਨੇ ਲੁਟੇਰਾ ਪੈਦਾ ਕਰਤਾ, ਕਿਉਂਕਿ ਰੁਜ਼ਗਾਰ ਇਹਨਾਂ ਨੇ ਦਿੱਤਾ ਹੀ ਨਹੀਂਗਾ। ਜਿਹੜਾ ਸੀਗਾ ਰੁਜ਼ਗਾਰ ਉਹ ਖੋਹ ਲਿਆ। ਰੁਜ਼ਗਾਰ ਇਹਨਾਂ ਨੇ ਖੋਏ ਬਹੁਤ ਹੈ, ਕਿਉਂਕਿ ਅੱਗੇ ਕੀ ਸੀਗਾ, ਪਿਛਲੀਆਂ ਸਰਕਾਰਾਂ ਨੇ ਰੁਜ਼ਗਾਰ ਪੈਦਾ ਕਰਨੇ ਦਿੱਤੇ ਸੀਗੇ ਕਿ ਭਾਈ ਤੁਸੀਂ ਰੁਜ਼ਗਾਰ ਪੈਦਾ ਕਰਦੇ ਹੁੰਦੇ, ਇਹਨਾਂ ਨੇ ਉਹ ਰੁਜ਼ਗਾਰ ਵੀ ਬੰਦ ਕਰਤੇ। ਇੱਕੋ ਇੱਕ ਗੱਲ ਹੈ, ਪੰਜਾਬ ਦੀ ਜਿਹੜੀ ਆ ਸਰਕਾਰ ਹੈ ਇਹ ਨਿਕੰਮੀ ਸਰਕਾਰ ਹੈ, ਕੰਨੀ ਹੱਥ ਇਹਨਾਂ ਨੇ ਲਵਾਤੇ। ਅੱਗੇ ਤੁਸੀਂ ਮੈਨੂੰ ਐਂ ਦੱਸ ਦਿਓ, ਪੱਤਰਕਾਰਾਂ ਤੇ ਕਦੇ ਪਰਚੇ ਹੁੰਦੇ ਸੀਗੇ? ਦੋ ਹਜ਼ਾਰ ਪੰਜ ਦਾ ਆਰਟੀਆਈ ਐਕਟ ਆਇਆ ਹੋਇਆ, ਤੁਸੀਂ ਪਾ ਦਿਓ ਮੈਂ ਪਾ ਦਿਓ, ਸਰਕਾਰ ਦਾ ਅਧਿਕਾਰ ਬਣਦਾ ਕਿ ਪੰਜਾਬ ਦੇ ਲੋਕਾਂ ਦਾ ਪੈਸਾ ਕਿੱਥੇ ਲਾਇਆ ਉਹ ਉਹ ਦੱਸਣਾ। ਜੇ ਹੈਲੀਕਾਪਟਰ ਦੇ ਝੂਟਿਆਂ ਦਾ ਆਪਾਂ ਹਿਸਾਬ ਪੁੱਛ ਲਿਆ, ਚਲੋ ਜੀ ਪਰਚਾ ਕਟਾ ਦਿਓ ਮਾਨਿਕ ਗੋਇਲ ਤੇ, ਗੁਰੂ ਸਰੀਏ ਤੇ, ਉਹ ਤੁਹਾਡੇ ਧਾਲੀਵਾਲ ਤੇ, ਸਾਰਿਆਂ ਤੇ। ਫਿਰ ਉਸ ਤੋਂ ਬਾਅਦ ਹਾਈ ਕੋਰਟ ਨੇ ਕੀ ਕਿਹਾ? ਉਹ ਸਰਕਾਰੀ ਵਕੀਲ ਨੂੰ ਇਹ ਕਿਹਾ ਕਿ ਤੁਸੀਂ ਇੱਥੇ ਰਾਜਨੀਤੀ ਬਹਿਸ ਨਾ ਕਰੋ, ਇਹ ਰਾਜਨੀਤਿਕ ਅਖਾੜਾ ਨਹੀਂਗਾ। ਇੱਕ ਸਰਕਾਰੀ ਵਕੀਲ ਨੂੰ ਇਹ ਸੁਣਨਾ ਪੈ ਜੇ, ਉਸ ਤੋਂ ਉੱਤੇ ਕੀ ਹੋਊਗਾ?
ਤੇ ਹੁਣ ਸਤਾਈ ਦਾ ਤੁਸੀਂ ਦਾਅਵਾ ਠੋਕਦੇ ਹੋ ਵੀ ਆਮ ਭਾਰਤੀ ਜਨਤਾ ਪਾਰਟੀ ਆਊਗੀ, ਬਾਕੀ ਵੀ ਤਾਂ ਠੋਕ ਰਹੇ ਆ। ਅਕਾਲੀ ਦਲ ਹੈ ਜੀ, ਉਹ ਕਹਿੰਦੇ ਡਾਇਨੋਸੌਰ ਵੀ ਆਣਗੇ, ਅਕਾਲੀ ਦਲ ਵੀ ਆਊਗਾ, ਕਾਂਗਰਸ ਵੀ ਦਾਅਵਾ ਠੋਕ ਰਹੀ ਹੈ ਜੀ, ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਵੀ ਭਾਰੀ ਬਹੁਮਤ ਨਾਲ ਫੇਰ ਆਵਾਂਗੇ ਅਸੀਂ, ਇਹ ਤਾਂ ਕਈ ਸਾਲ ਨਹੀਂ ਜਾਂਦੇ ਹੁਣ।
ਕਾਂਗਰਸ ਦੇ ਵਿੱਚ ਰੋਜ਼ ਨਾ ਦਸ ਮੁੱਖ ਮੰਤਰੀ ਆ, ਰਾਤ ਨੂੰ ਉਹ ਮੁੱਖ ਮੰਤਰੀ ਬਣ ਕੇ ਸੌਂਦੇ ਆ, ਸਵੇਰੇ ਉੱਠਦੇ ਆ, ਫਿਰ ਰਾਤ ਨੂੰ ਮੁੱਖ ਮੰਤਰੀ ਬਣਦੇ ਆ, ਫਿਰ ਸੌਂਦੇ ਆ। ਮਾਨ ਸਾਹਿਬ ਦੀ ਸਰਕਾਰ ਤੁਸੀਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੇਖ ਰਹੇ ਹੋ, ਇਹ ਜਿਵੇਂ ਖੱਖੜੀ ਖਿੱਲਰਦੀ ਹੁੰਦੀ ਹੈ ਨਾ, ਖੱਖੜੀ ਖਿੱਲਰਦੀ ਹੈ, ਉਵੇਂ ਖਿੱਲਰ ਜਾਣਗੇ ਇਹ, ਕਿਉਂਕਿ ਇਹਨਾਂ ਨੇ ਸਾਢੇ ਚਾਰ ਸਾਲ ਹੋਣ ਜਾ ਰਹੇ ਕੰਮ ਹੀ ਨਹੀਂ ਕੀਤਾ, ਲੋਕਾਂ ਦੇ ਵਿੱਚ ਕੀ ਮੂੰਹ ਲੈ ਕੇ ਜਾਣਗੇ। ਰਹਿ ਗਈ ਅਕਾਲੀ ਦਲ ਦੀ ਗੱਲ। ਅਕਾਲੀ ਦਲ ਬਾਰੇ ਮੈਂ ਜੇ ਕੁਝ ਕਹੂੰਗਾ ਤਾਂ ਸ਼ਾਇਦ ਉਹ ਇੱਕ ਐ ਲੱਗੂਗਾ ਕਿ ਵਿਵਾਦਤ ਜੀ ਗੱਲ ਹੈ। ਇਹਦੇ ਨਾਲੋਂ ਜੇ
ਇਸ ਕਰਕੇ ਤਾਂ ਨਹੀਂ ਝੱਕ ਰਹੇ ਕਹਿਣਾ ਵੀ ਕਿਤੇ ਕੱਲ੍ਹ ਨੂੰ ਗੱਠ ਜੋੜ ਨਾ ਹੋ ਜੇ।
ਮੈਂ ਦਾਅਵੇ ਨਾਲ ਕਹਿੰਦਾ ਕਿ ਗੱਠਜੋੜ ਨਹੀਂ ਹੁੰਦਾ, ਨਾ ਅੱਜ ਹੋਵੇ ਨਾ ਕੱਲ ਹੋਵੇ। ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਬੀਜੇਪੀ ਇਕੱਲੇ ਤੌਰ ਤੇ ਲੜੇਗੀ।
ਕਿੰਨੀਆਂ ਸੀਟਾਂ ਦਾ ਦਾਅਵਾ ਕਰਦੇ ਹੋ?
ਪੂਰਨ ਬਹੁਮਤ ਦੀ ਸਰਕਾਰ, ਪੂਰਨ ਬਹੁਮਤ।
ਪੂਰਨ ਬਹੁਮਤ।
ਤੁਸੀਂ ਹਰਿਆਣੇ ਦੇ ਵਿੱਚ ਆ ਜਜਪਾ ਵਾਲਿਆਂ ਨੂੰ ਐ ਲੱਗਦਾ ਸੀਗਾ ਕਿ ਆ ਜਿਹੜੀ ਸਰਕਾਰ ਹੈ ਹਰਿਆਣੇ ਦੀ, ਖੱਟਰ ਸਰਕਾਰ ਹੈ, ਸਾਡੇ ਕਰਕੇ ਹੀ ਕਿਤੇ ਚੱਲਦੀ ਹੈ। ਉਹਨਾਂ ਨੇ ਆਪਦਾ ਜਿਹੜਾ ਬਹੁਮਤ ਹੁੰਦਾ ਪਾਸੇ ਲੈ ਲਿਆ, ਜਿਹੜਾ ਕਰਨਾ ਹੁੰਦਾ ਹਨਾ। ਤੇ ਐਤਕੀ ਤੁਸੀਂ ਵੇਖਿਆ ਕਿ ਜਿਹੜੀ ਸਾਡੀ ਨਾਇਬ ਸਿੰਘ ਸੈਣੀ ਦੀ ਸਰਕਾਰ ਆਉਣ ਵਾਲੇ ਪੰਜ ਕੁ ਮਿੰਟ ਦੇ ਵਿੱਚ ਸੈਣੀ ਸਾਹਿਬ ਵੀ ਇੱਥੇ, ਕਿ ਪਿਛਲੀਆਂ ਵਿਧਾਨ ਸਭਾ ਵਿਧਾਨ ਸਭਾ ਚੋਣਾਂ ਨਾਲੋਂ ਵੱਧ ਸੀਟਾਂ ਲੈ ਕੇ ਹਰਿਆਣੇ ਦੇ ਵਿੱਚ ਸਰਕਾਰ ਬਣਾਈ। ਉਸੇ ਤਰ੍ਹਾਂ ਹੀ ਸ਼ਿਵਰਾਜ ਬਾਬੂ ਨੇ ਅਸੀਂ ਪੰਜਵੀਂ ਵਾਰ ਸਰਕਾਰ, ਰਾਜਸਥਾਨ ਦੇ ਵਿੱਚ ਭਜਨ ਲਾਲ ਦੀ ਸਰਕਾਰ, ਹਰਿਆਣੇ ਗੁਜਰਾਤ ਦੇ ਵਿੱਚ ਭੁਪੇਸ਼ ਬਘੇਲ ਜੀ ਦੀ ਸਰਕਾਰ। ਤੁਸੀਂ ਜਿੱਥੇ ਜਿੱਥੇ ਜਾ ਵੜੋ, ਭਾਜਪਾ ਹੀ ਭਾਜਪਾ ਆਊਗੀ ਔਰ ਸਤਾਈ ਦੇ ਵਿੱਚ ਵੀ ਭਾਜਪਾ ਹੀ ਆਉਣੀ ਹੈ। ਇੱਕ
ਕਿਹੜੇ ਕਿਹੜੇ ਕੰਮ ਕਰਾਉਣੇ ਤੁਸੀਂ ਪੰਜਾਬ 'ਚ, ਟਿਪਸ ਦੇ ਉੱਤੇ ਤੁਹਾਡੇ ਕਿਹੜੇ?
ਪਹਿਲਾਂ ਤਾਂ ਜਿਹੜਾ ਸਾਡੇ ਕਿਸਾਨ ਭਰਾਵਾਂ ਦੇ ਕਿਸੇ ਵੀ ਤਰ੍ਹਾਂ ਦੇ ਕੋਈ ਦੁੱਖ ਤਕਲੀਫ ਹੈ, ਕਿਉਂਕਿ ਸਾਡੇ ਖਿਲਾਫ ਇੱਕੋ ਇੱਕ ਗੱਲ ਕੀਤੀ ਜਾਂਦੀ ਹੈ ਕਿ ਇਹ ਕਿਸਾਨ ਵਿਰੋਧੀ ਪਾਰਟੀ ਹੈ। ਇਸ ਚੀਜ਼ ਨੂੰ ਅਸੀਂ ਝੁਠਲਾਉਣਾ, ਕਿਸਾਨਾਂ ਦੀਆਂ ਜਿਹੜੀਆਂ ਜਮਾਂ ਜਾਇਜ਼ ਮੰਗਾਂ ਉਹ ਅਸੀਂ ਲਾਗੂ ਕਰਨੀਆਂ। ਹਰਿਆਣੇ ਵਾਂਗੂ ਚੌਵੀ ਫਸਲਾਂ ਤੇ ਐਮਐਸਪੀ ਦੇਣੀ ਹੈ। ਇੱਕ ਇਹ ਆ ਵੇਖਿਓ ਬਾਈ, ਆ ਚੁਟਕੀਆਂ ਵਾਲੀ ਬੀਬੀ ਸੀਗੀ, ਐਮਐਸਪੀ ਐ ਦੇ ਦਾਂਗੇ, ਕਿੱਥੇ ਗਈ ਐਮਐਸਪੀ?
ਤੁਹਾਡੀਆਂ ਵੀ ਨਾ ਕੱਲ ਨੂੰ ਵੀਡੀਓ ਚੱਲਣ ਵੀ ਇਹ ਮੁੰਡਾ ਵਾਅਦੇ ਕਰਦਾ ਸੀ, ਕਿੱਥੇ ਗਏ ਹੁਣ ਕਿਸਾਨਾਂ ਦੇ ਵਾਅਦੇ?
ਹਰਿਆਣੇ ਦੇ ਵਿੱਚ ਦਿੱਤੀ ਕਿ ਨਹੀਂ ਦਿੱਤੀ ਚੌਵੀ ਫਸਲਾਂ ਤੇ ਐਮਐਸਪੀ? ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਅਸੀਂ ਐਮਐਸਪੀ ਲੈ ਕੇ ਆਵਾਂਗੇ। ਜਿੰਨੀਆਂ ਫਸਲਾਂ ਕਿਸਾਨਾਂ ਨਾਲ ਪਹਿਲਾਂ ਮੀਟਿੰਗ ਹੋਊਗੀ, ਕਿਸਾਨ ਕਹਿ ਦੇਣਗੇ ਕਿ ਆਹ ਫਲਾਨੀ ਫਸਲ ਤੇ ਐਮਐਸਪੀ ਚਾਹੀਦੀ ਆ, ਫਲਾਨੀ ਫਸਲ ਤੇ ਐਮਐਸਪੀ ਚਾਹੀਦੀ ਆ, ਉਹਨਾਂ ਤੇ ਐਮਐਸਪੀ ਲੱਗੂਗੀ। ਉਸ ਤੋਂ ਬਾਅਦ ਮਜ਼ਦੂਰ ਭਰਾਵਾਂ ਤੇ ਜਿਹੜਾ ਸਾਡਾ ਕਰਜ਼ਾ ਉਹਨੂੰ ਅਸੀਂ ਮਾਫ ਕਰਨ ਦੀ ਕੋਸ਼ਿਸ਼ ਕਰਾਂਗੇ। ਵਪਾਰੀ ਵਰਗ ਲਈ ਅਸੀਂ ਇਹ ਜਿਹਾ ਐਟਮੋਸਫੇਅਰ ਐਟਮੋਸਫੇਅਰ ਕ੍ਰੀਏਟ ਕਰਕੇ ਦਵਾਂਗੇ ਕਿ ਵੱਡੀਆਂ ਵੱਡੀਆਂ ਏਜੰਸੀਆਂ ਜਦੋਂ ਇੱਥੇ ਆਪਦੇ ਕਾਰਖਾਨੇ ਲਾ ਕੇ ਆਉਣ, ਉਹਨਾਂ ਨੂੰ ਇਹ ਡਰ ਨਾ ਸਤਾਵੇ ਕਿ ਯਾਰ ਸ਼ਾਇਦ ਸਾਨੂੰ ਗੈਂਗਸਟਰ ਦਾ ਫੋਨ ਆ ਜਾਊਗਾ, ਸਾਨੂੰ ਜਿੰਨੀ ਅਸੀਂ ਕਮਾਈ ਕੀਤੀ ਹੋਊਗੀ ਉਹ ਵਾਪਸ ਦੇਣੀ ਪਊਗੀ। ਇਦਾਂ ਦਾ ਅਸੀਂ ਔਰ ਬੱਚਿਆਂ ਲਈ ਜਿਹੜੇ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਉਹ ਜਹਾਜ਼ਾਂ ਦੇ ਵਿੱਚ ਜਾ ਜਾ ਕੇ ਸਾਡੇ ਵਿਦੇਸ਼ਾਂ ਦੇ ਵਿੱਚ ਸਾਡੇ ਜਿਹੜੇ ਹੱਥਾਂ ਦੇ ਦਹਾਂ ਨੌਹਾਂ ਦੀ ਕਿਰਤ ਕਮਾਈ ਉਧਰਲੀਆਂ ਸਰਕਾਰਾਂ ਨੂੰ ਦਿੰਦੀ ਹੈ, ਉਹਨੂੰ ਰੋਕ ਕੇ ਇੱਥੇ ਰੋਜ਼ਗਾਰ ਪੈਦਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਇੱਕ ਤਾਂ ਹੋਰ ਸਵਾਲ ਹਮੇਸ਼ਾ ਖੜੇ ਰਹਿੰਦੇ, ਪੰਜਾਬ ਦੇ ਪਾਣੀਆਂ ਦਾ ਹੱਕ, ਪੰਜਾਬ ਤੇ ਚੰਡੀਗੜ੍ਹ ਦਾ ਹੱਕ, ਇਹ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਆ, ਜਜ਼ਬਾਤਾਂ ਦੇ ਵਿੱਚ ਚੀਜ਼ ਆ, ਇਹ ਪੂਰੀਆਂ ਹੋਣਗੀਆਂ?
ਮੈਂ ਮੁਕਤਸਰ ਦਾ ਬੁਲਾਰਾ ਭਾਜਪਾ ਦਾ ਔਰ ਐਸ ਮੀਡੀਆ ਐਸ ਜਿਹੜੀ ਰੈਲੀ ਦਾ ਮੀਡੀਆ ਦਾ ਕੋ ਕਨਵੀਨਰ ਆ। ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕੋ ਇੱਕ ਗੱਲ ਸਪਸ਼ਟ ਤੌਰ ਤੇ ਕਹਿ ਦੇਣਾ, ਪੰਜਾਬ ਤੇ ਕੇਵਲ ਚੰਡੀਗੜ੍ਹ ਤੇ ਕੇਵਲ ਤੇ ਕੇਵਲ ਪੰਜਾਬ ਦਾ ਹੱਕ ਹੈ, ਪੰਜਾਬ ਦਾ ਹੱਕ ਹੈ, ਪਾਣੀਆਂ ਤੇ ਵੀ ਪੰਜਾਬ ਦਾ ਹੱਕ ਹੈ। ਭਾਵੇਂ ਹਰਿਆਣੇ ਦੇ ਵਿੱਚ ਸਾਡੀ ਸਰਕਾਰ ਹੈ, ਜੇ ਸਾਨੂੰ ਉਹਨਾਂ ਨਾਲ ਵੀ ਆਡਾ ਲਾਉਣਾ ਪਊਗਾ ਆਪਦੇ ਪਾਣੀਆਂ ਲਈ, ਆਪਦੀ ਯੂਨੀਵਰਸਿਟੀ ਲਈ, ਆਪਦੇ ਚੰਡੀਗੜ੍ਹ ਲਈ, ਤਾਂ ਪੰਜਾਬ ਬੀਜੇਪੀ ਕਦੇ ਪਿੱਛੇ ਨਹੀਂ ਹੋਵੇਗੀ ਔਰ ਇਸ ਤੇ ਸਾਡਾ ਹੱਕ ਹੈ, ਅਸੀਂ ਹੱਕ ਲੈ ਕੇ ਰਵਾਂਗੇ।
ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਇੱਕ ਗੱਲ ਚੱਲਦੀ ਬਾਈ ਜੀ।
ਉਹ ਤਾਂ ਬਿੱਟੂ ਸਾਹਿਬ ਨੇ ਕਹਿਤਾ ਕਿ ਬਾਈ ਬੰਦੀ ਸਿੰਘ ਰਿਹਾਈ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂਗਾ। ਆ ਇੱਥੇ ਵੀ ਤੁਸੀਂ ਕਹਿ ਦੋਗੇ, ਇੱਥੇ ਮਾਨ ਸਾਹਿਬ ਨੇ ਦਸਤਖਤ ਕਰਨੇ ਆ, ਉਹ ਉਹੀ ਲਟਕਾਉਂਦੇ ਫਿਰਦੇ ਆ। ਅਸੀਂ ਤਾਂ ਖੁੱਲੇ ਮਨ ਨਾਲ ਹੱਥ ਅੱਡ ਕੇ ਕਹਿੰਦੇ ਆ ਕਿ ਜੇ ਬੰਦੀ ਸਿੰਘ ਰਿਹਾ ਹੋਣਗੇ ਤਾਂ ਭਾਜਪਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਉਹ ਇਸ ਫੈਸਲੇ ਦਾ ਸਵਾਗਤ ਕਰਦੀ ਹੈ।
ਸੋ ਬਿਲਕੁਲ ਭਾਰਤੀ ਜਨਤਾ ਪਾਰਟੀ ਦੇ ਪਿੱਛੇ ਤੁਸੀਂ ਪੰਡਾਲ ਦੇਖ ਰਹੇ ਹੋ, ਮੁਕਤਸਰ ਸਾਹਿਬ ਦੀ ਧਰਤੀ ਹੈ, ਮਾਘੀ ਦਾ ਮੇਲਾ ਹੈ ਤੇ ਜਿੱਥੇ ਪੰਡਾਲ ਲੱਗਿਆ ਹੋਇਆ, ਲੋਕ ਆ ਰਹੇ ਆ ਤਾਂ ਉੱਥੇ ਬੁਲਾਰੇ ਆ ਭਾਜਪਾ ਮੁਕਤਸਰ ਤੋਂ ਅਭਿਮਨਿਊ ਅਨੁਰਾਗ ਅਨੁਰਾਗ ਸ਼ਰਮਾ ਤੇ ਅਨੁਰਾਗ ਸ਼ਰਮਾ ਹੋਰਾਂ ਨੇ ਆਪਣੇ ਵਿਚਾਰ ਦੱਸੇ ਆ ਤੇ ਇਹ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਲੱਗਦੇ ਆ, ਆਪਣੇ ਵਿਚਾਰ ਟਿੱਪਣੀਆਂ ਦੇ ਰੂਪ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਅਨੁਰਾਗ।
ਸਤਨਾਮ ਸਿੰਘ, punjabi lok channel, ਮੁਕਤਸਰ।